ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਜਦੋਂ ਬਾਕੀ ਲੋਕ ਆਪਣੇ ਹੱਕਾਂ ਲਈ ਲੜ ਰਹੇ ਨੇ, ਮਜ਼ਦੂਰ ਲੜ ਰਹੇ ਨੇ, ਸੌਰੀ, ਕਿਸਾਨ ਲੜ ਰਹੇ ਨੇ, ਮੁਲਾਜ਼ਮ ਲੜ ਰਹੇ ਨੇ, ਵਪਾਰੀ ਵਰਗ ਲੜ ਰਿਹਾ ਹੈਗਾ, ਪੋਲੀਟੀਕਲ ਲੋਕ ਲਗਾਤਾਰ ਰਹੇ, ਤੇ ਫਿਰ ਮਜ਼ਦੂਰਾਂ ਦੇ ਮੁੰਡੇ ਕੁੜੀਆਂ ਨੂੰ ਕੀ ਹੋਇਆ? ਸਾਡੀਆਂ ਮਜ਼ਦੂਰ ਔਰਤਾਂ, ਮਜ਼ਦੂਰਾਂ ਦੀਆਂ ਕੁੜੀਆਂ ਜਿਹੜੀਆਂ ਘਰਾਂ 'ਚ ਬੈਠੀਆਂ ਨੇ, ਉਹ ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ ਕਿਉਂ ਨਹੀਂ ਸੁਚੇਤ ਹੁੰਦੀਆਂ? ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota. ਅੱਜ ਆਪਾਂ ਗੱਲ ਕਰਾਂਗੇ ਸਾਡੇ ਮਜ਼ਦੂਰ ਭਰਾਵਾਂ ਬਾਰੇ। ਪੰਜਾਬ ਦੇ ਜਿੰਨੇ ਵੀ ਮਜ਼ਦੂਰ ਨੇ, ਮੈਂ ਕੱਲ ਵੀ ਵੀਡੀਓ ਪਾਈ ਸੀ ਤੇ ਪਰਸੋਂ ਵੀ ਪਾਈ ਸੀ ਕਿ ਜੇਕਰ ਕਿਸਾਨ ਸਾਡੇ ਹਰ ਵਕਤ ਹਮੇਸ਼ਾ ਅੰਦੋਲਨ ਚਲਾ ਸਕਦੇ ਆ, ਤਾਂ ਸਾਡੇ ਮਜ਼ਦੂਰ ਲੋਕ ਅੰਦੋਲਨ ਕਿਉਂ ਨਹੀਂ ਚਲਾਉਂਦੇ? ਬਰਨਾਲਾ ਦੇ ਵਿੱਚ ਸਰਦਾਰ ਜਗਸੀਰ ਸਿੰਘ ਜਿਹੜੇ ਹੈ ਪ੍ਰਧਾਨ ਆ ਡਿਸਟ੍ਰਿਕਟ ਦੇ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਤੋਂ, ਉਹਨਾਂ ਨੇ ਕੱਲ ਜਿਹੜੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਅੱਜ ਕੱਲ ਆਪਣੇ ਕਣਕ ਨੂੰ ਸੁੰਡੀ ਪਈ ਹੋਈ ਆ, ਝੋਨੇ ਦੀ ਬਿਜਾਈ ਕਰਾਉਣ ਦੇ ਲਈ, ਜਿਹੜੀ ਹੈ ਪਰਾਲੀ ਨੂੰ ਨਾ ਸਾੜਨ ਕਰਕੇ ਕਿਸਾਨਾਂ ਨੇ ਸਿੱਧੀ ਬਿਜਾਈ ਕੀਤੀ ਸੀ, ਉਸ ਕਰਕੇ ਵੱਡੇ ਪੱਧਰ ਤੇ ਫਸਲਾਂ ਦੇ ਵਿੱਚ ਜਿਹੜੀ ਹੈ ਕਣਕ ਦੀ ਖੇਤੀ ਹੈ ਜਿਹੜੀ ਉਹ ਤਬਾਹ ਹੋ ਚੁੱਕੀ ਹੈ। ਕਣਕ ਬਿਜਾਈ ਪ੍ਰੋਪਰ ਸਹੀ ਨਹੀਂ ਹੋ ਰਹੀ, ਉਹਦੇ ਵਿੱਚ ਜਿਹੜੀ ਹੈ ਸੁੰਡੀ ਪੈ ਗਈ, ਉਹਦੇ ਨਾੜ ਦੇ ਵਿੱਚ ਕਿਤੇ ਨਾ ਕਿਤੇ ਆਂਡਾ ਰਹਿ ਗਿਆ ਜਿਹੜਾ ਸੀਗਾ, ਉਹਦੇ ਤੋਂ ਸੁੰਡੀ ਪੈਦਾ ਹੋ ਗਈ ਤੇ ਉਹ ਸਾਰੀ ਕਣਕ ਖਾ ਗਈ। ਲਗਭਗ ਕਿਸਾਨਾਂ ਦਾ ਦੋਸ਼ ਸੀ ਕਿ 50% ਹੈ ਜਿਹੜੀ ਹੈ ਗੁਲਾਬੀ ਸੁੰਡੀ ਨੇ ਕਣਕ ਦੀ ਫਸਲ ਆ ਜਿਹੜੀ ਉਹ ਤਬਾਹ ਕਰ ਦਿੱਤੀ। ਇਹ ਤਾਂ ਹਲੇ ਹੋਣੀ ਹੈ ਤੇ ਔਰ ਇਸ ਵਕਤ ਸੀਜ਼ਨ ਵੀ ਲੰਘ ਚੁੱਕਿਆ ਹੈਗਾ ਕਿ ਹੁਣ ਕਣਕ ਦੀ ਬਿਜਾਈ ਵੀ ਨਹੀਂ ਹੋ ਸਕਦੀ। ਇਸ ਕਰਕੇ ਉਹਨਾਂ ਨੇ 50,000 ਪਰ ਏਕੜ ਕਿੱਲੇ ਦਾ ਮੁਆਵਜ਼ਾ ਮੰਗਿਆ। ਮੈਂ ਇੱਥੇ ਗੱਲ ਕਰਨਾ ਚਾਹੂੰਗਾ ਕਿ ਸਾਡੇ ਮਜ਼ਦੂਰ ਕਦੋਂ ਬੋਲਣਗੇ? ਸਾਡੇ ਮਜ਼ਦੂਰਾਂ ਦੇ ਹੱਕਾਂ ਲਈ ਪਹਿਲਾਂ ਹੀ ਮੈਂ ਕਹਿ ਚੁੱਕਿਆ ਕਿ ਲੱਖਾ ਸਿਧਾਣਾ ਵੀਰ ਸਾਡੇ ਬਾਰੇ ਬਾਰ-ਬਾਰ ਬੋਲ ਚੁੱਕਿਆ, ਸਾਡੇ ਬਾਰੇ ਸੁਖਪਾਲ ਸਿੰਘ ਖਹਿਰਾ ਜੀ ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਰ ਚੁੱਕੇ, ਉਹ ਇਨਡਾਇਰੈਕਟ ਪੰਜਾਬ ਦੇ ਮਜ਼ਦੂਰਾਂ ਦੀ ਗੱਲ ਕਰਦੇ ਆ, ਪਰ ਪੰਜਾਬ ਦੇ ਮਜ਼ਦੂਰਾਂ ਨੂੰ, ਮਜ਼ਦੂਰ ਆਗੂਆਂ ਨੂੰ ਕੋਈ ਸਮਝ ਨਹੀਂ ਲੱਗ ਰਹੀ। ਉਹਨਾਂ ਨੂੰ ਸਿਰਫ ਇੱਕ ਸਾੜਾ ਹੋ ਰਿਹਾ ਹੈਗਾ, ਮਤਲਬ ਕਿ ਸਾਡੀ ਕਿਸਾਨ ਗੱਲ ਨਹੀਂ ਕਰਦੇ ਜੀ। ਕਿਸਾਨ ਸਾਡੇ ਨਾਲ ਜੀ ਜਦੋਂ ਅਸੀਂ ਰੇਟ ਤੈਅ ਕਰਦੇ ਉਦੋਂ ਸਾਡਾ ਬਾਈਕਾਟ ਕਰ ਦਿੰਦੇ ਆ ਪਿੰਡਾਂ 'ਚ, ਤੇ ਇਹ ਭਈਆਂ ਨੂੰ ਆ ਕੇ ਲਿਆ ਕੇ ਉਹਨਾਂ ਦਾ ਸਵਾਗਤ ਕਰਦੇ ਨੇ। ਪਰ ਅੱਜ ਜੇਕਰ ਤੁਸੀਂ ਸਹੀ ਤਰੀਕਾ ਅਪਣਾਓ, ਅੱਜ ਤੁਹਾਡੇ ਨਾਲ ਲੋਕ ਤੁਹਾਡੇ ਹੱਕ 'ਚ ਬੋਲਦੇ ਨੇ, ਫਿਰ ਤੁਸੀਂ ਕਿਉਂ ਨਹੀਂ ਉਹ ਕਰਦੇ? ਜੇਕਰ ਕਿਸਾਨ ਆਪਦੀ ਹਰ ਮੰਗ ਲਈ ਸੰਘਰਸ਼ ਕਰ ਸਕਦੇ ਆ, ਤਾਂ ਮਜ਼ਦੂਰ ਕਿਉਂ ਨਹੀਂ ਕਰਦੇ? ਮਜ਼ਦੂਰਾਂ ਦੇ ਧੀ ਪੁੱਤ ਕਿਉਂ ਨਹੀਂ ਸਾਹਮਣੇ ਆਉਂਦੇ? ਉਹ ਵਿਹਲੇ ਤੁਰੇ ਫਿਰਦੇ ਆ, ਉਹ ਨਸ਼ੇ ਕਰਦੇ ਤੁਰੇ ਫਿਰਦੇ ਆ। ਅਨੇਕਾਂ ਲਾਹਨਤਾਂ ਨੇ, ਬਾਬਿਆਂ ਦੇ ਬਾਗੇ ਰੀਲਾਂ ਬਣਾ ਲਈਆਂ, ਫਲਾਨਾ ਕਰ ਲਿਆ, ਢਿਮਕਾ ਕਰ ਲਿਆ, ਪਰ ਉਹ ਕੋਈ ਵੀ ਜਥੇਬੰਦੀ ਨਹੀਂ ਬਣਾ ਰਹੇ। ਅਸੀਂ ਪਹਿਲਾਂ ਵੀ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕੀਤੀ, ਕਿਸਾਨਾਂ ਨੇ ਕੀਤੀ ਆ। ਅਸੀਂ ਅਖਬਾਰਾਂ, ਮੈਗਜ਼ੀਨ, ਪਰਚੇ ਨਹੀਂ ਕੱਢੇ। ਕਿਸੇ ਟਾਈਮ ਸਾਡੇ ਬਜ਼ੁਰਗ ਜਿਹੜੇ ਹੈ ਪੰਜਾਬ ਦੇ, ਜਿਹੜੇ ਮਜ਼ਦੂਰ ਵਰਗ ਸੀ, ਐਸਸੀ ਵਰਗ ਆ ਜਿਹੜਾ, ਉਹ ਜਦੋਂ ਅਨਪੜ੍ਹ ਸੀ, ਉਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਪੰਜਾਬ ਦੇ ਮੰਗੂਵਾਲ ਜਿਹੜਾ ਹੈ ਮੰਗੂਵਾਲ, ਜਿਹੜੇ ਮੰਗੂ ਰਾਮ ਮੰਗੂਵਾਲੀਆ ਜੀ, ਸੌਰੀ, ਮੰਗੂ ਰਾਮ ਮੰਗੂਵਾਲੀਆ ਜੀ, ਉਹਨਾਂ ਨੇ ਖੂਨ ਨਾਲ ਖਤ ਲਿਖ ਲਿਖ ਭੇਜੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਜਾ ਜਾ ਕੇ ਬ੍ਰਿਟਿਸ਼ ਗਵਰਨਮੈਂਟ ਦੇ ਅੱਗੇ ਰੱਖ ਕੇ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਸੀ, ਤੁਹਾਡੇ ਲਈ ਮਨੁੱਖੀ ਅਧਿਕਾਰਾਂ ਦੇ ਕਾਨੂੰਨ ਬਣਵਾ ਕੇ ਗਏ, ਤੁਹਾਡੇ ਲਈ ਕੰਮ ਦੀ ਵਿਵਸਥਾ ਕੀਤੀ, 8 ਘੰਟਿਆਂ ਦਾ ਟਾਈਮ ਫਿਕਸ ਕੀਤਾ, ਤੁਹਾਡੀ ਜਿਹੜੀ ਹੈ ਕੰਮ ਦੇ ਹਾਲਾਤ, ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਉਹਨੂੰ ਸਹੀ ਦਰੁਸਤ ਕੀਤਾ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਹੁਤ ਚਿਰ ਪਹਿਲਾਂ 1931-32 ਦੇ ਵਿੱਚ ਕਰ ਚੁੱਕੇ ਨੇ। ਔਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਭਾਰਤੀ ਸੰਵਿਧਾਨ ਬਣਾਉਣ ਦਾ ਉਹਨਾਂ ਨੂੰ ਮੌਕਾ ਮਿਲਣ ਤੋਂ ਲੇਬਰ ਐਕਟ ਬਣਾਏ। ਪਰ ਅੱਜ ਜਦੋਂ ਸਾਡੇ ਬਜ਼ੁਰਗ ਅਨਪੜ੍ਹ ਸੀ, ਉਦੋਂ ਕਮਿਊਨਿਸਟ ਪਾਰਟੀਆਂ ਦੇ ਆਗੂਆਂ ਨੇ ਲੜ ਕੇ ਸਾਡੇ ਨਾਲ ਕਾਨੂੰਨ ਬਣਾਏ, ਮਜ਼ਦੂਰਾਂ ਦੇ ਪੱਖ 'ਚ ਫੈਕਟਰੀ ਕਾਨੂੰਨ ਬਣਾਏ, ਅਨੇਕਾਂ ਐਕਟ ਨੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਜਦੋਂ ਸਾਡੇ ਲੋਕ ਪੜ੍ਹ ਲਿਖ ਗਏ ਤੇ ਉਹ ਵੱਡੇ ਦੂਸਰੇ ਜਿਹੜੀਆਂ ਸਰਮਾਏਦਾਰੀ ਦੇ ਵਿੱਚੋਂ ਨਿਕਲੀਆਂ ਹੋਈਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਦੇ ਵਿੱਚ ਜਾਂ ਬੀਜੇਪੀ ਚਲੇ ਗਏ, ਅਕਾਲੀ ਦਲ ਚਲੇ ਗਏ, ਉਹਨਾਂ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਮਜ਼ਦੂਰਾਂ ਦਾ ਸੱਤਿਆਨਾਸ਼ ਕਰ ਦਿੱਤਾ। ਔਰ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸੰਕਟ ਹੈ, ਪੰਜਾਬ ਦੇ ਵਿੱਚ ਕਿਸੇ ਵੀ ਸਟੇਟ ਚੋਂ ਆ ਕੇ ਇੱਥੇ ਬੰਦੇ ਰਹਿ ਸਕਦੇ ਨੇ, ਅਸੀਂ ਨਹੀਂ ਬੋਲਦੇ। ਉਹ ਤੁਸੀਂ ਸ਼ਰਮ ਕਰੋ ਯਾਰ, ਥੋੜ੍ਹੀ ਮੋਟੀ ਤਾਂ ਸ਼ਰਮ ਕਰੋ। ਸਾਡੇ ਮੁੰਡੇ ਕੁੜੀਆਂ ਹੋਰ ਵਿਸ਼ਿਆਂ ਤੇ ਰੀਲਾਂ ਬਣਾਉਂਦੇ ਫਿਰਦੇ ਆ, ਤੁਸੀਂ ਕਿਉਂ ਨਹੀਂ ਧਰਨੇ ਲਾਉਂਦੇ? ਜੇ ਕਿਸਾਨ ਡੀਸੀ ਦਫ਼ਤਰ ਨੂੰ ਘੇਰ ਸਕਦੇ ਆ ਤਾਂ ਪੰਜਾਬ ਦੇ ਮਜ਼ਦੂਰ ਕਿਉਂ ਨਹੀਂ ਘੇਰ ਸਕਦੇ? ਸਾਡੀਆਂ ਜਿਹੜੀਆਂ ਲੇਡੀਜ਼ ਨੇ ਮਜ਼ਦੂਰਾਂ ਦੀਆਂ, ਉਹ ਪਲੱਸ 2 ਕਰਕੇ, 10-10 ਕਰਕੇ, ਬੀਏ ਤੱਕ ਕਰਕੇ ਉਹ ਝੋਨੇ ਲਾਉਂਦੀਆਂ ਨੇ, ਉਹ ਮਨਰੇਗਾ 'ਚ ਜਾਂਦੀਆਂ, ਨਾਲੀਆਂ ਸਾਫ਼ ਕਰ ਸਕਦੀਆਂ, ਪਰ ਡੀਸੀ ਦਫ਼ਤਰ ਨਹੀਂ ਬੈਠ ਸਕਦੀਆਂ। ਇਹ ਕਿੱਡੀ ਨਾਲਾਇਕੀ ਵਾਲੀ ਗੱਲ ਆ। ਅਸੀਂ ਆਪਣੀ ਇਸ ਵੀਡੀਓ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕਿਸਾਨਾਂ ਦੀ ਕਿਸੇ ਵੀ ਫਸਲ ਨੂੰ ਕੋਈ ਨੁਕਸਾਨ ਪਹੁੰਚਦਾ, ਕਿਸਾਨਾਂ ਦੀ ਫਸਲ ਦਾ ਰੇਟ ਤੈਅ ਨਹੀਂ ਹੁੰਦਾ, ਤਾਂ ਕਿਸਾਨ ਦਿੱਲੀ ਨੂੰ ਘੇਰਾ ਪਾਉਂਦੇ ਆ। ਪਹਿਲਾਂ ਵੀ 11-12 ਮਹੀਨੇ ਬੈਠੇ ਰਹੇ ਨੇ, ਹੁਣ ਫੇਰ 1 ਸਾਲ ਤੋਂ ਉੱਪਰ ਸਮਾਂ ਹੋਣ ਵਾਲਾ ਗਾ, ਸਮਾਂ ਲਗਭਗ 1 ਸਾਲ ਦਾ ਹੋਣ ਵਾਲਾ, ਤੇ ਦਿੱਲੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਫੇਰ ਘੇਰਿਆ ਹੋਇਆ। ਜੇਕਰ ਜਗਜੀਤ ਸਿੰਘ ਡੱਲੇਵਾਲ ਵਰਗੇ ਆਪਦੀ ਜਾਨ ਦੀ ਆਹੂਤੀ ਦੇ ਸਕਦੇ ਆ, ਤਾਂ ਇੱਥੇ ਅਨੇਕਾਂ ਮਜ਼ਦੂਰ ਜਿਹੜੇ ਨੇਤਾ ਸੀਗੇ, ਉਹ ਹੁਣ ਘਰੇ ਆਪਣੀਆਂ ਮਿੱਲਾਂ 'ਚ ਵੜੇ ਬੈਠੇ ਨੇ, ਉਹ ਵੀ ਆ ਜਾਂਦੇ। ਮੈਂ ਇੱਥੇ ਬਹੁਤ ਸਾਰਿਆਂ ਨੂੰ ਜਾਣਦਾ, ਉਹ ਹੁਣ ਕਹਿੰਦੇ ਆ ਜੀ ਜਦੋਂ ਲੋਕ ਨਹੀਂ ਉੱਠਦੇ, ਲੋਕ ਕਿਵੇਂ ਉੱਠਣਗੇ? ਤੁਸੀਂ ਉਹੋ ਜਿਹੀਆਂ ਕੁਰਬਾਨੀਆਂ ਨਹੀਂ ਕਰ ਰਹੇ, ਉਹ ਇਦਾਂ ਦੇ ਘੋਲ ਹੀ ਨਹੀਂ ਲੜ ਰਹੇ। ਸਾਡੇ ਮੁਲਾਜ਼ਮ ਨੇ ਜਿਹੜੇ ਐਸਸੀਬੀਸੀ ਯੂਨੀਅਨ ਆ, ਸਾਡੇ ਅਧਿਆਪਕ ਜਥੇਬੰਦੀ ਆ, ਇੱਕ ਵਾਰੀ ਵੀ ਨਹੀਂ ਬੋਲਦੀ, ਸਾਡੇ ਵਿਦਿਆਰਥੀਆਂ ਬਾਰੇ ਨਹੀਂ ਬੋਲਦੀ, ਸਾਡੇ ਸਕੂਲਾਂ ਦੀ ਬਚਾਉਣ ਵਾਸਤੇ ਨਹੀਂ ਬੋਲਦੀ। ਮਜ਼ਦੂਰਾਂ ਦੇ ਵਿੱਚੋਂ ਨਿਕਲੇ ਹੋਏ ਅਫਸਰ ਬਣੇ ਹੋਏ ਮੁੰਡੇ, ਸਾਡੇ ਅਧਿਆਪਕ ਜਾਂ ਹੋਰ ਮੁਲਾਜ਼ਮ, ਪ੍ਰਾਈਵੇਟ ਖੇਤਰਾਂ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਧੀ ਪੁੱਤ, ਉਹ ਜਨਰਲ ਵਰਗ ਦੇ ਵੀ ਆ, ਉਹ ਵੀ ਨਹੀਂ ਰੌਲਾ ਪਾ ਰਹੇ ਕਿ ਇੱਥੇ ਬਾਹਰਲੀਆਂ ਸਟੇਟਾਂ ਤੋਂ ਬੇਹਿਸਾਬਾ ਮਜ਼ਦੂਰ ਆ ਕੇ ਕਿਉਂ ਉਹ ਹੋਰ ਫਿਲਮਾਂ, ਨਾਟਕ ਬਾਬਿਆਂ ਦੇ ਜਾਈ ਜਾਂਦੀਆਂ। ਉਹ ਧਰਨਿਆਂ 'ਚ ਆ ਜਾਓ, ਕਦੇ ਨਾ ਕਦੇ ਉੱਥੇ ਵੀ ਜਾਓ। ਮੈਂ ਪਰਸੋਂ ਵੀ ਅਪੀਲ ਕੀਤੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਾ ਕੇ ਦੇਖ ਲਓ। ਤੁਸੀਂ ਲਾਲਾਂ ਵਾਲੇ ਦੇ, ਤੁਸੀਂ ਮਲੇਰਕੋਟਲੇ, ਤੁਸੀਂ ਕਾਲੀ ਮਾਈ ਦੇ ਸਾਰੇ ਥਾਂ ਥਾਂ ਤੇ ਜਾਂਦੇ ਹੋ, ਪਰ ਤੁਹਾਡਾ ਦਲਿੱਦਰ ਨਹੀਂ ਨਿਕਲਿਆ, ਤੁਹਾਡੀਆਂ ਕਿਸਮਤਾਂ ਨਹੀਂ ਬਦਲੀਆਂ। ਜੇਕਰ ਤੁਹਾਡੀ ਕਿਸਮਤ ਬਦਲੂ ਤਾਂ ਕਾਨੂੰਨ ਦੇ ਰਾਹੀਂ ਬਦਲੂ, ਕਾਨੂੰਨ ਬਣਾਓ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਤੁਹਾਡੇ ਐਮਐਲਏ ਨੂੰ, ਉਹਨਾਂ ਨੂੰ ਕਹੋ ਕਿ ਇਹਨਾਂ ਨੂੰ ਰੋਕੋ। ਜੇ ਅੱਜ ਗੁਲਾਬੀ ਸੁੰਡੀ ਪਈ ਹੋਈ ਆ ਤਾਂ ਤੁਹਾਡੀ ਭਈਆ ਸੁੰਡੀ ਪਈ ਹੋਈ ਆ, ਤੁਹਾਨੂੰ ਬਿਹਾਰੀ ਸੁੰਡੀ ਖਾ ਰਹੀ ਆ ਲੁੱਟ ਕੇ। ਤੇ ਇਸ ਕਰਕੇ ਭਰਾਵੋ, ਮੇਰੀ ਗੁਜ਼ਾਰਿਸ਼ ਆ, ਤੁਸੀਂ ਵੀ ਜਾਗੋ, ਉੱਠੋ, ਆਪਣੇ ਹੱਕਾਂ ਲਈ ਲੜੋ।
ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਓ, ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਓ। ਤੁਹਾਡੇ ਬੱਚੇ ਜਿਹੜੇ ਨਸ਼ਿਆਂ ਤੇ ਲੱਗੇ ਹੋਏ ਨੇ, ਹਰ ਤਰ੍ਹਾਂ ਦੀਆਂ ਕੁਰੀਤੀਆਂ ਤੁਹਾਡੇ 'ਚ ਆ ਚੁੱਕੀਆਂ ਨੇ, ਉਹ ਤਾਂ ਹੀ ਰੁਕਣਗੀਆਂ ਜੇਕਰ ਉਹਨਾਂ ਨੂੰ ਕੰਮ ਮਿਲੂਗਾ ਔਰ ਵਧੀਆ ਕੰਮ ਮਿਲੂਗਾ, ਸਨਮਾਨਯੋਗ ਕੰਮ ਮਿਲੂਗਾ। ਪੰਜਾਬ ਦੇ ਮੁੰਡੇ ਆ ਜਿਹੜੇ, ਉਹ ਇੱਥੋਂ ਛੱਡ ਕੇ ਕੈਨੇਡਾ, ਅਮਰੀਕਾ ਜਾ ਚੁੱਕੇ ਨੇ, ਵੱਖ-ਵੱਖ ਦੇਸ਼ਾਂ 'ਚ ਜਾ ਚੁੱਕੇ ਆ। ਤੁਹਾਡੇ ਕੋਲੇ ਹੈ ਕੁਛ ਨਹੀਂ, ਤੁਹਾਡੇ ਕੋਲੇ ਨਾ ਵੇਚਣ ਨੂੰ ਆ, ਨਾ ਕੁਛ ਕੁਛ। ਤੁਹਾਡੇ ਮੁੰਡਿਆਂ ਕੋਲੇ ਇਕੱਲਾ ਨਸ਼ਾ ਰਹਿ ਜਾਂਦਾ ਤੇ ਜਾਂ ਰਹਿ ਜਾਂਦੇ ਆ ਬਾਬੇ, ਠੀਕ ਆ, ਮਾਈਆਂ ਦੇਵਤੇ। ਇਹ ਤੁਹਾਡੀ ਕਿਸੇ ਨੇ ਪਹਿਲਾਂ ਤਕਦੀਰ ਨਹੀਂ ਬਦਲੀ ਤੇ ਹੁਣ ਵੀ ਨਹੀਂ ਬਦਲਣੀ। ਜੇਕਰ ਜਿਉਂਦੇ ਜਾਗਦੇ ਬਾਬਿਆਂ ਨਾਲ ਮਿਲੋਗੇ, ਜਿਹੜੇ ਲੜ ਰਹੇ ਨੇ, ਮਰ ਰਹੇ ਨੇ, ਉਹ ਤੁਹਾਨੂੰ ਹੱਕ ਲੈ ਕੇ ਦੇਣਗੇ। ਸੋ ਮੈਨੂੰ ਉਮੀਦ ਆ, ਆਸ ਕਰਦਾ ਕਿ ਤੁਸੀਂ ਮੇਰੀ ਵੇਦਨਾ ਨੂੰ ਸਮਝਦੇ ਹੋਏ ਆਪਾਂ ਜਲਦ ਤੋਂ ਜਲਦ ਪੰਜਾਬ ਪੱਧਰ ਦੇ ਉੱਤੇ ਸਾਰੇ ਮਜ਼ਦੂਰ ਇਕੱਠੇ ਹੋਈਏ, ਮਜ਼ਦੂਰ ਆਗੂ ਇਕੱਠੇ ਹੋਈਏ ਪੰਜਾਬ ਦੇ, ਕਿ ਇੱਥੇ ਕੋਈ ਨਿਜ਼ਮ ਬਣਾਈਏ ਤੇ ਸਾਡੀ ਡੀਸੀਆਂ ਨੂੰ ਕਹੀਏ ਕਿ ਸਾਡੇ ਪੰਜਾਬ ਦੇ ਵਿੱਚ ਕਿਸੇ ਵੀ ਥਾਂ ਤੇ ਜਿਹੜੇ ਹੈ ਨਾ ਆਉਣ। ਤੇ ਆਪਾਂ ਨੂੰ ਜਾ ਕੇ ਨਾਲ ਦੀ ਨਾਲ ਹੁਣ ਦਿੱਲੀ ਵੀ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ ਤੇ ਉੱਥੇ ਉਹਨਾਂ ਨਾਲ ਇਸ ਗੱਲ ਦਾ ਵਾਅਦਾ ਕਰਨਾ ਚਾਹੀਦਾ, ਕਰੀਏ ਕਿ ਅਸੀਂ ਤੁਹਾਡੀ ਹੱਕ ਚ ਆਉਂਦੇ ਹਾਂ, ਪਰ ਤੁਸੀਂ ਵੀ ਸਾਡੇ ਨਾਲ ਖੜੋ, ਤੁਸੀਂ ਪੰਜਾਬ ਦੇ ਮਜ਼ਦੂਰਾਂ ਨੂੰ ਪਹਿਲ ਦਿਓਗੇ, ਬਾਹਰਲੇ ਮਜ਼ਦੂਰਾਂ ਨੂੰ ਨਹੀਂ ਪਹਿਲ ਦਿਓਗੇ। ਜਿੰਨੀ ਲੋੜ ਆ ਉਸ ਤੋਂ ਵੱਧ ਨਹੀਂ। ਪਹਿਲਾਂ ਪੰਜਾਬ ਦੇ ਮਜ਼ਦੂਰ, ਫਿਰ ਬਾਹਰਲੇ ਮਜ਼ਦੂਰ ਬਣਾਵਾਂਗੇ। ਪੰਜਾਬ ਦੇ ਇੰਡਸਟਰੀਲਿਸਟਾਂ ਨੂੰ ਵੀ ਕਹੋ, ਆਓ ਲੁਧਿਆਣੇ ਨੂੰ ਘੇਰ ਕੇ, ਉੱਥੇ 10 ਲੱਖ ਭਈਆ ਬੈਠਾ, ਅੰਮ੍ਰਿਤਸਰ ਦੇ ਵਿੱਚ 5-5, 7-7 ਲੱਖ ਬੈਠਾ। ਸਾਡੇ ਬੱਚੇ ਬਾਹਰ ਰੁਲਦੇ ਫਿਰਦੇ, ਇੱਥੇ ਕੰਮ ਬਥੇਰਾ ਪਿਆ ਹੈਗਾ, ਫੈਕਟਰੀਆਂ 'ਚ ਬਥੇਰਾ ਕੰਮ ਪਿਆ। ਸੋ ਆਓ ਵੀਰੋ, ਆਪਾਂ ਅੱਗੇ ਆਈਏ, ਅੱਗੇ ਵਧ ਕੇ ਆਪਣੇ ਪੰਜਾਬ ਦੇ ਮਜ਼ਦੂਰਾਂ ਨੂੰ ਬਚਾਈਏ। ਬੇਸ਼ੱਕ ਬਾਹਰਲੇ ਮਜ਼ਦੂਰ ਵੀ ਸਾਡੇ ਹੀ ਭਰਾ ਨੇ, ਪਰ ਜਦੋਂ ਅਸੀਂ ਆਪਦੇ ਘਰੇ ਭੁੱਖੇ ਮਰਦੇ ਆ, ਉਦੋਂ ਫਿਰ ਦੂਜਿਆਂ ਦਾ ਭਲਾ ਨਹੀਂ ਹੁੰਦਾ। ਇਸ ਕਰਕੇ ਪਹਿਲਾਂ ਆਪਣਾ ਭਲਾ ਕਰਕੇ ਦੇਖੀਏ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਬਾਕੀ ਆਉਣ ਜਦੋਂ, ਪਹਿਲਾਂ ਸਾਡਾ ਕੰਮ ਆਪਣਾ ਖਰਾਬ ਹੋ ਰਿਹਾ, ਉਸ ਨੂੰ ਰੋਕੀਏ। ਉਮੀਦ ਆ ਤੁਸੀਂ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਬੱਚੇ ਬੱਚੇ ਤੱਕ ਪਹੁੰਚਾਓਗੇ, ਸਾਡੇ ਨੌਜਵਾਨਾਂ ਤੱਕ, ਸਾਡੀਆਂ ਔਰਤਾਂ ਤੱਕ, ਮਨਰੇਗਾ ਮਜ਼ਦੂਰਾਂ ਤੱਕ ਲਾਜ਼ਮੀ ਸਾਡੀ ਇਹ ਵੀਡੀਓ ਜਾਣੀ ਚਾਹੀਦੀ ਹੈ। ਤੇ ਹਰ ਜਿਹੜੇ ਆਗੂ ਨੇ ਸਾਡੇ, ਮਜ਼ਦੂਰ ਨੇਤਾ ਨੇ, ਮੈਂ ਉਹਨਾਂ ਦਾ ਦੇਖਦਾ ਕਿੰਨੇ ਕੁ ਸਾਥੀ ਸਾਡੇ ਆਉਂਦੇ ਨੇ, ਭਗਵੰਤ ਸਮਾਊ ਵਰਗੇ ਨੇ, ਹੋਰ ਬਹੁਤ ਸਾਰੇ ਸਾਥੀ ਨੇ ਜਿਹੜੇ ਵੱਖ-ਵੱਖ ਫਰੰਟਾਂ ਦੇ ਉੱਤੇ ਕਿਸਾਨ ਜਥੇਬੰਦੀਆਂ, ਲਛਮਣ ਸਿੰਘ ਸੇਵੇ ਵਾਲੇ ਵਰਗੇ, ਜੋਰਾ ਸਿੰਘ ਨਸਰਾਲੀ, ਹੋਰ ਬਹੁਤ ਸਾਰੇ ਆਗੂ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਇਕੱਠੇ ਹੋ, ਆਓ ਸਾਂਝੀਆਂ ਆਪਾਂ ਜਿਹੜੀਆਂ ਹੈ ਮੀਟਿੰਗਾਂ ਕਰੀਏ ਤੇ ਪੰਜਾਬ ਦੇ ਮਜ਼ਦੂਰਾਂ ਦੇ ਹੱਕਾਂ ਦੀ ਰਾਖੀ ਕਰੀਏ। ਜੈ ਭੀਮ, ਜੈ ਭਾਰਤ।